ਰਹੀ, ਕਿਉਂਕਿ ਜਿਹੜੀ ਸਵਾਲ ਉੱਠ ਰਿਹਾ ਹੈ, ਇਹ ਭਾਜਪਾ ਅਕਾਲੀ ਦਲ ਗੱਠਜੋੜ ਤੇ ਸਵਾਲ ਦੋਨਾਂ ਦੇ ਬਿਆਨਾਂ ਦੇ ਉੱਠ ਰਹੇ ਨੇ ਕਿ ਲੋਕਾਂ ਦੇ ਵੀ ਸਾਨੂੰ ਬਿਆਨ ਆ ਰਹੇ ਨੇ, ਕੁਝ ਵੀਡੀਓਜ਼ ਆ ਰਹੇ ਨੇ ਕਿ ਪਹਿਲਾਂ ਪ੍ਰਧਾਨਾਂ ਦਾ ਇਕੱਠਾ ਕਰ ਲਿਓ, ਸਰਕਾਰ ਬਾਅਦ ਚੋਂ ਬਣਾਇਓ, ਤੁਸੀਂ ਭਗਵੰਤ ਮਾਨ ਨੂੰ ਕਿੱਥੇ ਟੱਕਰ ਦੇ ਦੋਗੇ, ਤੁਸੀਂ ਅਕਾਲੀ ਦਲ ਨੂੰ ਕੀ ਟੱਕਰ ਦੋਗੇ। ਬਹੁਤ ਵੱਡੀ ਗੱਲ ਕੀਤੀ ਹੈ ਲੋਕਾਂ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਆ ਸਿੱਧਾ ਸਾਡੇ ਜੁੜੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਆ ਗੱਲਬਾਤ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ, ਦਾਅਵੇ ਠੋਕ ਰਹੇ ਨੇ ਅਸੀਂ 117 ਸੀਟਾਂ ਕੱਢਾਂਗੇ ਐਤਕੀ ਪੰਜਾਬ ਚੋਂ।
ਕੌਣ ਜੀ?
ਬੀਜੇਪੀ ਵਾਲੇ, ਪਰ ਪ੍ਰਧਾਨਾਂ ਦਾ ਆਪਸ ਬਣ ਨਹੀਂ ਰਹੀ।
ਗੱਲ ਇਹ ਹੈ ਜੀ, ਕਿਉਂਕਿ ਜਿਹੜੀ ਬੀਜੇਪੀ ਪਾਰਟੀ ਹੈ ਇੱਕ ਸਿਧਾਂਤਕ ਪਾਰਟੀ ਹੈ ਉਹਦੇ ਅਸੂਲ ਨੇ ਕੁਛ ਜਿਹੜੇ ਜਾਖੜ ਸਾਹਿਬ ਨੇ, ਇਹ ਕਾਂਗਰਸੀ ਪ੍ਰਧਾਨ ਨੇ, ਚਾਹੇ ਹੁਣ ਬੀਜੇਪੀ ਦੇ ਪ੍ਰਧਾਨ ਨੇ, ਪਰ ਜਿਹੜੀ ਸੋਚ ਬੀਜੇਪੀ ਦੀ ਹੈ ਉਹ ਇੱਕ ਵੱਖਰੀ ਸੋਚ ਹੈ, ਜਾਖੜ ਸਾਹਿਬ ਦੀ ਸੋਚ ਕਾਂਗਰਸੀ ਸੋਚ ਹੈ ਕਿਉਂਕਿ ਬੀਜੇਪੀ ਨੇ ਜਿਹੜਾ ਆਪਦਾ ਜ਼ੋਰ ਲਾਇਆ ਹੋਇਆ ਤਾਂ ਇਹ ਮਤਲਬ 47 ਸੀਟਾਂ ਦੇ ਉੱਤੇ ਜਾਂ ਤਾਂ ਮਤਲਬ ਰਨਰ ਕਹਿੰਦੇ ਆ ਇਹ ਜਾਂ ਵਿਨਰ ਕਹਿੰਦੇ ਆ ਮਤਲਬ 47 ਸੀਟਾਂ ਦੇ ਉੱਤੇ ਇਹਨਾਂ ਦੇ ਐਮਐਲਏ ਜਿੱਤ ਸਕਦੇ ਆ ਜਾਂ ਦੂਜੇ ਨੰਬਰ ਤੇ ਰਹਿ ਸਕਦੇ ਆ।
ਜੀ, ਜੀ ਜੀ। ਜੀ। ਜੀ, ਜੀ।
ਹੁਣ ਅਕਾਲੀ ਦਲ ਨਾਲ ਸਮਝੌਤਾ ਜੇ ਕਰਦੇ ਆ ਤਾਂ ਅਕਾਲੀ ਦਲ ਕਦੇ ਵੀ ਇਹਨਾਂ ਨੂੰ 47 ਸੀਟਾਂ ਤੋਂ ਵੱਧ, 47 ਤਾਂ ਮੰਗਦੇ ਮੰਗਦੇ ਨੇ, ਮਤਲਬ ਇਹ ਤੋਂ ਵੱਧ ਸੀਟਾਂ ਕਦੇ ਵੀ ਅਕਾਲੀ ਦਲ ਬਰਦਾਸ਼ਤ ਨਹੀਂ ਕਰਦਾ।
ਜੀ ਜੀ।
ਗੱਲ ਕਰ ਇਹ ਹੈ ਵੀ ਅਕਾਲੀ ਦਲ ਦੇ ਉੱਤੇ ਇਹ ਪ੍ਰਭਾਵ ਪਾਉਂਦੇ ਨੇ ਆਪਣਾ ਲੁਧਿਆਣਾ ਚੋਣ ਦਾ, ਕਿਉਂਕਿ ਲੁਧਿਆਣੇ ਦੇ ਵਿੱਚ ਅਕਾਲੀ ਦਲ ਨੂੰ 8000 ਚੋਣ ਪਈ, ਵੋਟ ਪਈ ਹੈ ਤੇ ਬੀਜੇਪੀ ਨੂੰ ਪਈ ਹੈ 20,000 ਤੋਂ ਵੱਧ। ਮਤਲਬ ਉਹ ਵੱਡੇ ਭਾਈ ਦਾ ਰੋਲ ਅਦਾ ਕਰਨਾ ਚਾਹੁੰਦੀ ਹੈ ਬੀਜੇਪੀ, ਜਿਹਦੇ ਵਿੱਚ ਮੁੱਖ ਮੰਤਰੀ ਜਾਖੜ ਸਾਹਿਬ ਕਹਿੰਦੇ ਆ ਵੀ ਇੱਕ ਹਿੰਦੂ ਚਿਹਰਾ ਹੋਣ ਦੇ ਨਾਤੇ ਹੋ ਸਕਦਾ ਪੈਰ ਥੱਲੇ ਬਟੇਰਾ ਮੁੱਖ ਮੰਤਰੀ ਬਣੇ ਦਾ ਜਾਖੜ ਸਾਹਿਬ ਦੇ ਥੱਲੇ ਆ ਜੇ, ਮਤਲਬ ਇਹ ਉਹਨਾਂ ਦੀ ਸੋਚ ਹੈ ਇਹ ਗੱਲ ਕਰ ਬੀਜੇਪੀ ਹੁਣ ਜਦੋਂ ਦੇ ਪ੍ਰਧਾਨ ਅਸ਼ਵਨੀ ਕੁਮਾਰ ਬਣਾਤੇ, ਕਿਉਂਕਿ ਉਹ ਪੁਰਾਣੇ ਮਤਲਬ ਬੀਜੇਪੀ ਦੇ ਵਰਕਰ ਤੋਂ ਸ਼ੁਰੂ ਹੋਏ ਨੇ, ਇਸ ਕਰਕੇ ਜਿਹੜਾ ਪ੍ਰਧਾਨ ਸੀਐਮ ਪਣੇ ਦਾ ਦਾਅਵਾ ਸੀ ਜਾਖੜ ਸਾਹਿਬ ਦਾ, ਉਹ ਹੁਣ ਥੋੜਾ ਜਿਹਾ ਫਿੱਕਾ ਪੈ ਗਿਆ, ਕਿਉਂਕਿ ਅਸ਼ਵਨੀ ਕੁਮਾਰ ਨੂੰ ਜਿਹੜਾ ਅਹੁਦੇਦਾਰ ਬਣਾਇਆ ਗਿਆ, ਉਹ ਮਤਲਬ ਉਹ ਸੀਐਮ ਦਾ ਦਾਅਵੇਦਾਰ ਅਸ਼ਵਨੀ ਕੁਮਾਰ ਹੋਣਗੇ, ਇਸ ਕਰਕੇ ਇਹ ਹੈ।
ਜੀ।
ਗੱਲ ਕਰ ਇਹ ਹੈ ਵੀ ਅਕਾਲੀ ਦਲ ਹੈ ਜਿਹੜਾ, ਹੁਣ ਪਹਿਲਾਂ ਤਾਂ ਅਕਾਲੀ ਦਲ ਇੱਕ ਹੁੰਦਾ ਸੀਗਾ, ਅਕਾਲੀ ਦਲ ਤੇ ਪੰਥ, ਹੁਣ ਪੰਥ ਇੱਕ ਹੋਰ ਚੀਜ਼ ਹੈ, ਅਕਾਲੀ ਦਲ ਇੱਕ ਹੋਰ ਚੀਜ਼ ਹੈ। ਇਹਦੇ ਚ ਦੋ ਗੱਲਾਂ ਨੇ ਸਰਸੇ ਵਾਲੇ ਦੀ ਪਰੋਲ, ਅਕਾਲੀ ਦਲ ਤਾਂ ਕਹਿੰਦਾ ਸਰਸੇ ਵਾਲੇ ਨੂੰ ਪਰੋਲ ਨਹੀਂ ਮਿਲਣੀ ਚਾਹੀਦੀ ਬੀਜੇਪੀ ਕਹਿੰਦੀ ਹੈ ਹਰ ਦਮ ਬਾਬੇ ਨੂੰ ਪਰੋਲ ਮਿਲਣੀ ਚਾਹੀਦੀ ਹੈ, ਬਾਬੇ ਨੂੰ ਜਿੱਥੇ ਤਾਈਂ ਪਾਰ ਵਸਾਇਆ ਹਰ 1.5-2 ਮਹੀਨਿਆਂ ਬਾਅਦ ਬੀਜੇਪੀ ਪਰੋਲ ਦਵਾਉਣ ਦੇ ਵਿੱਚ ਹੈ।
ਜੀ। ਜੀ ਜੀ। ਜੀ।
ਜਿਹੜਾ ਮੁੱਖ ਮੁੱਦਾ ਹੈ ਪੰਥ ਦਾ, ਕਿਉਂਕਿ ਅਕਾਲੀ ਦਲ ਤਾਂ ਹੋ ਸਕਦਾ ਬੀਜੇਪੀ ਦੇ ਨਾਲ ਰਲ ਜੇ, ਪਰ ਜਿਹੜਾ ਪੰਥ ਹੈ ਉਹਦਾ, ਜਿਹੜੀ ਇੱਕ ਇੰਜਣ ਦੇ ਵਿੱਚ ਕਰੈਂਕ ਹੁੰਦੀ ਹੈ, ਉਹ ਕਰੈਂਕ ਹੈ ਜਿਹੜੀ ਉਹ ਪੰਥ ਹੈ।
ਜੀ ਜੀ,
ਅਕਾਲੀ ਦਲ ਦੀ ਕਰੈਂਕ ਪੰਥ ਹੈ। ਉਹ ਕਰੈਂਕ ਦੀ ਮੰਗ ਹੈ ਜਿਹੜੀ ਉਹ ਇਹ ਹੈ ਵੀ ਸਰਸੇ ਵਾਲੇ ਨੂੰ ਪਰੋਲ ਨਾ ਮਿਲੇ ਤੇ ਬੰਦੀ ਸਿੰਘਾਂ ਨੂੰ ਰਿਹਾਈ ਮਿਲੇ। ਇਹ ਗੱਲ ਕਰ ਜਿਹੜੇ ਮਤਲਬ ਬੀਜੇਪੀ ਵਾਲੇ ਨੇ, ਇਹ ਕਹਿੰਦੇ ਆ ਵੀ ਅਕਾਲੀ ਦਲ ਜਿਹੜੇ ਇਹ ਨੇ ਬੰਦੀ ਸਿੰਘ, ਇਹ ਬੰਦੀ ਰਹਿਣੇ ਚਾਹੀਦੇ ਨੇ। ਇਸ ਕਰਕੇ ਇਹਨਾਂ ਦੇ ਦੋ ਮੁੱਦਿਆਂ ਦੇ ਉੱਤੇ ਬਹੁਤ ਜ਼ਿਆਦਾ ਮਤਭੇਦ ਹੈ, ਜਿਹਦੇ ਉੱਤੇ ਇਹਨਾਂ ਦਾ ਜੀਣ ਮਰਨ ਟਿਕਿਆ ਹੋਇਆ ਹੈਗਾ। ਇਸ ਕਰਕੇ ਇਹਨਾਂ ਦਾ ਜਿਹੜਾ ਮਤਲਬ ਕੱਲਾ ਇਹ ਨਹੀਂ ਹੈ ਵੀ ਮੁੱਖ ਮੰਤਰੀ ਮੈਂ ਬਣ ਜਾਂ, ਹੋਰ ਮਸਲੇ ਹੋਰ ਜਾਣ, ਜਿਹੜੀ ਇਹ ਨਿੱਜੀ ਸਿਆਸਤ ਹੈ ਇਹ ਪਿੱਛੇ ਰਹਿ ਜੂਗੀ। ਇਸ ਕਰਕੇ ਮਤਲਬ ਇਹ ਨਹੀਂ
ਡਾਕਟਰ ਸਾਹਿਬ, ਜਿਹੜਾ ਅਸ਼ਵਨੀ ਸ਼ਰਮਾ ਦਾ ਬਿਆਨ ਆਇਆ ਨਾ, ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸਰਕਾਰ ਬਣਾਈ ਸੀ ਬੀਜੇਪੀ ਤੇ ਪੰਜਾਬ ਦੇ ਵਿੱਚ ਇਕੱਠੀ ਅਕਾਲੀ ਦਲ ਨਾਲ, ਤਾਂ ਕਹਿੰਦੇ ਉਦੋਂ ਬੀਜੇਪੀ ਨੇ ਸਮਝੌਤਾ ਕੀਤਾ ਸੀ 93-17 ਨਾਲ ਸਮਝੌਤਾ ਕੀਤਾ ਸੀ।
ਇਹਨਾਂ ਦਾ ਸਮਝੌਤਾ ਸਿਰੇ ਨਹੀਂ ਚੜਦਾ।
ਕਹਿੰਦੇ ਅਸੀਂ ਤਾਂ ਕੀਤਾ ਸੀ ਕਿਉਂਕਿ ਉਸ ਸਮੇਂ ਪੰਜਾਬ ਦੇ ਆਤੰਕਵਾਦ ਦਾ ਜ਼ੋਰ ਸੀ, ਕਾਫੀ ਗੈਂਗਸਟਰਵਾਦ ਸੀ, ਸਾਨੂੰ ਸਮਝੌਤਾ ਕਰਨਾ ਪਿਆ। ਉਸ ਟਾਈਮ ਕਹਿੰਦੇ ਬੀਜੇਪੀ ਨੇ ਆਪਣੇ ਕੋਈ ਮੁੱਖ ਮੰਗਾਂ ਨਹੀਂ ਰੱਖੀਆਂ, ਤੇ ਕਹਿੰਦੇ ਹੁਣ ਉਹੀ ਲੋਕ ਸਾਨੂੰ ਕਹਿ ਰਹੇ ਉਲਟਾ ਤੁਸੀਂ 93-17 ਤੁਸੀਂ ਕਰੋ, ਤਾਂ ਕਹਿੰਦਾ ਅਸੀਂ ਕਿਸੇ ਵੀ ਦਮ ਤੇ ਸਮਝੌਤਾ ਨਹੀਂ ਕਰਨਾ ਆਂਦੇ। ਤੇ ਤੁਸੀਂ ਸਹੀ ਕਿਹਾ ਵੀ ਜਾਖੜ ਸਾਹਿਬ ਦੀ ਸੋਚ ਹੈ ਜਿਹੜੀ ਕਾਂਗਰਸੀ ਹੈ, ਪਰ ਜਾਖੜ ਸਾਹਿਬ ਦਾ ਉੱਥੇ ਬੋਲਣਾ ਵੀ ਜਾਇਜ਼ ਹੈ, ਕਿਉਂਕਿ ਜਾਖੜ ਸਾਹਿਬ ਨੂੰ ਖੁਦ ਮੋਦੀ ਸਾਹਿਬ ਨੇ ਪੰਜਾਬ ਦਾ ਪ੍ਰਧਾਨ ਬਣਾਇਆ ਤੇ ਰਵਨੀਤ ਬਿੱਟੂ ਦਾ ਹੱਥ ਉਹਨਾਂ ਦੇ ਉੱਪਰ ਹੈ ਮੋਢੇ ਦੇ। ਹੋ ਸਕਦਾ ਵੀ ਜਾਖੜ ਸਾਹਿਬ ਤਾਂ ਸੋਚਦੇ ਹੋਣ ਵੀ ਕੱਲ ਨੂੰ ਜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਪੰਜਾਬ, ਤਾਂ ਫਿਰ ਹਿੰਦੂ ਚਿਹਰਾ ਜਾਖੜ ਸਾਹਿਬ ਹੀ ਨੇ, ਕੋਈ ਹੋਰ ਹੈ ਨਹੀਂ।
ਹਾਂਜੀ, ਦੇਖੋ ਕੱਲਾ ਮਤਲਬ ਹਿੰਦੂ ਸਿੱਖ ਦਾ ਮਸਲਾ ਨਹੀਂ, ਮਸਲਾ ਆ ਗਿਆ ਵੋਟਾਂ ਦਾ। ਵੋਟਾਂ ਕਿਹਨੂੰ ਵੱਧ ਪੈਂਦੀਆਂ? ਬੀਜੇਪੀ ਇਸ ਟਾਈਮ ਤੇ 18 ਤੋਂ 20% ਵੋਟਾਂ ਦੀ ਦਾਅਵੇਦਾਰ ਹੈਗੀ ਪੰਜਾਬ ਦੇ ਵਿੱਚ, ਅਕਾਲੀ ਦਲ ਨੂੰ 8 ਤੋਂ 10% ਵੋਟਾਂ ਪਈਆਂ ਨੇ। ਇਹ ਗੱਲ ਕਰ ਵੀ ਜਿਹੜੀਆਂ ਬੀਜੇਪੀ ਨੂੰ 20% ਦੇ ਲਗਭਗ 18 ਤੋਂ 20% ਵੋਟਾਂ ਪਈਆਂ ਨੇ, ਉਹਦੇ ਵਿੱਚ ਆਪਰੇਸ਼ਨ ਸੰਧੂਰ ਦਾ ਅਸਰ ਹੈ, ਰਾਮ ਮੰਦਿਰ ਦਾ ਅਸਰ ਹੈ ਤੇ ਨਾਲ ਮੋਦੀ ਦਾ, ਮਤਲਬ ਜਿਹੜਾ ਇਹ ਅਸਰ ਹੈਗਾ ਇਹ ਥੋੜ੍ਹ ਚਿਰਾ ਅਸਰ ਹੈ। ਇਹਦੇ ਨਾਲ ਹੋ ਸਕਦਾ ਅੱਗੇ 27 ਦੀਆਂ ਵੋਟਾਂ ਦੇ ਵਿੱਚ ਬੀਜੇਪੀ ਦਾ ਗ੍ਰਾਫ ਹੈ ਜਿਹੜਾ ਉਹ ਘਟ ਜੇ, ਕਿਉਂਕਿ ਮਤਲਬ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਕੋਈ ਬਹੁਤਾ ਤਕੜਾ ਰੋਲ ਨਹੀਂ ਨਿਭਾ ਰਹੀ ਪੰਜਾਬ ਦੇ ਲੋਕਾਂ ਦੇ ਵਿੱਚ। ਇਸ ਕਰਕੇ ਮਤਲਬ ਜਿਹੜਾ ਇਹਨਾਂ ਦਾ ਗ੍ਰਾਫ ਹੈ ਉਹ ਮੂਹਰੇ ਘਟਣ ਦੀ ਸੰਭਾਵਨਾ ਹੈ। ਅਕਾਲੀ ਦਲ ਤਾਂ ਬਹੁਤ ਹੀ ਮਤਲਬ ਨਾਜ਼ੁਕ ਸਥਿਤੀ ਦੇ ਵਿੱਚ ਹੈ, ਕਿਉਂਕਿ ਬੰਦੀ ਸਿੰਘ ਨਹੀਂ ਇਹਨਾਂ ਤੋਂ ਛੁਡਾਏ ਗਏ। ਬੰਦੀ ਸਿੰਘ ਦੇ ਉੱਤੇ ਇਹਨਾਂ ਨੇ ਪਹਿਲਾਂ ਰਾਜ ਕੀਤਾ, ਬੰਦੀ ਸਿੰਘਾਂ ਦੇ ਖਿਲਾਫ ਪ੍ਰਚਾਰ ਕੀਤੇ ਹੋਏ ਨੇ। ਦੂਜੀ ਗੱਲ ਹੈ ਸੰਤਾਂ ਦੇ ਵੀ ਖਿਲਾਫ ਕੋਈ ਬਹੁਤਾ ਇਹਨਾਂ ਦਾ ਵੱਡਾ ਰੋਲ ਨਹੀਂ ਹੈ। ਇਸ ਕਰਕੇ ਮਤਲਬ ਜਿਹੜੇ ਲੋਕ ਨੇ, ਪੰਥਕ ਲੋਕ ਨੇ, ਸਿੱਖੀ ਸੋਚ ਦੇ ਮਾਲਕ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਜਿਹੜੀ, ਉਹ ਮਤਲਬ ਇਸ ਚੀਜ਼ ਤੋਂ ਪਿੱਛੇ ਹੈ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਹਾਲ ਹਸ਼ਰ ਇਹ ਹੋਇਆ ਹੋਇਆ ਇਹ ਪੰਥ ਦੀਆਂ ਵੋਟਾਂ ਟੁੱਟਣ ਦੇ ਕਾਰਨ।
ਡਾਕਟਰ ਸਾਹਿਬ, ਮੇਰੇ ਕੋਲ ਹੋਰ ਇੱਕ ਅਪਡੇਟ ਆ ਰਹੀ ਹੈ ਮੇਰੇ ਸੂਤਰਾਂ ਤੋਂ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਕਾਲੀ ਦਲ ਦੇ ਅਗਲੇ ਮੁੱਖ ਉਮੀਦਵਾਰ ਹੋ ਸਕਦੇ ਨੇ ਐਜ਼ ਏ ਸੀਐਮ ਚਿਹਰਾ ਚੋਣਾਂ ਦੇ ਵਿੱਚ।
ਦੇਖੋ ਜੀ, ਹਲੇ ਤਾਂ ਮਤਲਬ ਪਹਿਲਾਂ ਉਹਨਾਂ ਨੂੰ ਕੱਲ ਬਣਾ ਤਾਂ ਲੈਣ ਦਿਓ ਨਾ। ਹਲੇ ਤਾਂ ਇਹਨਾਂ ਨੇ ਜੁਲਾਈ ਦੇ ਅਖੀਰ ਤੱਕ ਜਿਹੜੀ ਆ ਉਹ ਰਿਪੋਰਟ ਅਕਾਲ ਤਖਤ ਸਾਹਿਬ ਨੂੰ ਦੇਣੀ ਹੈ। ਅਕਾਲ ਤਖਤ ਸਾਹਿਬ ਤੋਂ ਗਾਹਾਂ ਫੇਰ ਕੀ ਹੁਕਮ ਦਿੰਦਾ, ਕਿਉਂਕਿ ਜਿਹੜੇ ਪਹਿਲਾਂ ਵਾਲੇ ਜਥੇਦਾਰ ਸਾਹਿਬ ਸੀਗੇ ਉਹ ਬਦਲ ਚੁੱਕੇ ਨੇ, ਹੁਣ ਜਥੇਦਾਰ ਨਵੇਂ ਨੇ। ਇਹਨਾਂ ਦੇ ਉੱਤੇ ਕਿਹਦੇ ਉੱਤੇ ਕਿੰਨਾ ਰਾਜਸੀ ਪ੍ਰੈਸ਼ਰ ਹੈਗਾ, ਉਹਦੇ ਮੁਤਾਬਕ ਇਹ ਗੱਲ ਕਰਨਗੇ। ਗੱਲ ਕਰ ਇਹ ਹੈ ਵੀ ਜਿਹੜੇ ਉਹ ਫੈਸਲਾ ਹੋਇਆ ਹੋਇਆ ਉਹਦੇ ਮੁਤਾਬਕ ਜੁਲਾਈ ਦੇ ਅਖੀਰ ਤੱਕ ਜਿਹੜੀ ਭਰਤੀ ਆ ਉਹ ਬੰਦ ਕਰਕੇ ਜ਼ਿਲ੍ਹਾ ਡੈਲੀਗੇਟ, ਸਟੇਟ ਡੈਲੀਗੇਟ ਨੇ ਜਿਹੜੇ, ਉਹਨਾਂ ਦੀ ਚੋਣ ਹੋਣੀ ਆ। ਉਦੋਂ ਬਾਅਦ ਅਕਾਲੀ ਦਲ ਦਾ ਨਾਂ ਧਰਦੇ ਆ, ਕੀ ਨਾਂ ਧਰਦੇ ਆ, ਉਹਦਾ ਕੌਣ ਪ੍ਰਧਾਨ ਬਣਦਾ, ਮਤਲਬ ਉਹ ਤਾਂ ਹਲੇ ਅਗਲਾ ਭਵਿੱਖ ਦੇ ਗਰਭ ਚ ਹੈ ਗੱਲ, ਉਹਦੇ ਬਾਰੇ ਤਾਂ ਕੁਛ ਹਲੇ ਟਿੱਪਣੀ ਕਰਨੀ ਕੋਈ ਬੇਮਾਇਨਾ ਹੈ, ਕਿਉਂਕਿ ਜਿਹਦੇ ਵਿੱਚ ਮਾਨਯੋਗ ਕਹਿ ਲਈਏ ਆਪਾਂ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੀ ਐਂਟਰੀ ਹੈ, ਉਹ ਉੱਥੋਂ ਜੋ ਫੈਸਲੇ ਹੋਣਗੇ ਉਹਦੇ ਮੁਤਾਬਕ ਹੋਊਗਾ, ਨਾ ਉੱਥੋਂ ਕੋਈ ਹੋਰ ਨਾ ਉਹਦਾ ਮਨ ਮਰਜ਼ੀ ਦੇ ਤਾਂ ਲੋਕ ਬਣੀ ਬੈਠੇ ਨੇ ਪਹਿਲਾਂ ਹੀ, ਇੱਕ ਦੋ ਲੋਕ ਨੇ ਜਿਹੜੇ ਉਹ ਮਨ ਮਰਜ਼ੀ ਦੇ ਪ੍ਰਧਾਨ ਬਣੇ ਬੈਠੇ ਨੇ।
ਚਲੋ ਡਾਕਟਰ ਸਾਹਿਬ, ਮੈਂ ਵਾਪਸ ਮੈਂ ਅਕਾਲੀ ਦਲ ਚਲਾ ਗਿਆ ਸੀ, ਬਾਅਦ ਚੋਂ ਗੱਲ ਕਰਾਂ।
ਗੱਲ ਕਰ ਅਕਾਲ ਤਖਤ ਕਿਹਨੂੰ ਮਨਜ਼ੂਰੀ ਦਿੰਦਾ?
ਮੇਰੇ ਕੋਲ ਇਹ ਵੀ ਇੱਕ ਰਿਪੋਰਟ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ ਹੈ ਡਾਕਟਰ ਦਲਜੀਤ ਚੀਮਾ ਦੀ ਅਗਵਾਈ ਦੇ ਹੇਠ, ਉਹ ਆਪਾਂ ਗੱਲ ਬਾਅਦ ਚੋਂ ਕਰਾਂਗੇ। ਤੁਹਾਨੂੰ ਲੱਗਦਾ ਨਹੀਂ ਵੀ ਬੀਜੇਪੀ ਦੇ ਕੋਲ ਹੋਰ ਵੱਡੇ ਚਿਹਰੇ ਸੀ, ਮਨੋਰੰਜਨ ਕਾਲੀਆ ਅੰਮ੍ਰਿਤਸਰ ਤੋਂ ਚਿਹਰਾ ਸੀ, ਯਾਨੀ ਕਿ ਇਹ ਚਿਹਰੇ ਅੱਗੇ ਦਿਖਾਉਂਦੇ ਬੀਜੇਪੀ ਨੂੰ ਪਿਛਲੀਆਂ ਦੋ ਸੀਟਾਂ ਮਹਿਜ਼ ਬੜੀਆਂ ਔਖੀਆਂ ਮਿਲੀਆਂ, ਤੇ ਹੁਣ ਜੇ ਏਕਰ ਜਾਖੜ ਤੇ ਅਸ਼ਵਨੀ ਸ਼ਰਮਾ ਦੀ ਲੜਾਈ ਇੱਦਾਂ ਚੱਲਦੀ ਰਹੀ ਤਾਂ ਇਹ 2 ਤੋਂ 0 ਤੇ ਵੀ ਆ ਸਕਦੇ ਨੇ।
ਦੇਖੋ ਜੀ, ਮਤਲਬ ਗੱਲ ਤਾਂ ਜਿਹੜੇ ਕਿਉਂਕਿ ਖਾਨਦਾਨੀ ਬੰਦੇ, ਇਹ ਹਰ ਇੱਕ ਪਾਰਟੀ ਦੀ ਇਹ ਤਰਾਸਦੀ ਹੈ, ਕਿਉਂਕਿ ਕੁਝ ਪਾਰਟੀ ਦੇ ਸਿਧਾਂਤ ਹੁੰਦੇ ਨੇ, ਅਸੂਲ ਹੁੰਦੇ ਨੇ, ਉਹਨਾਂ ਅਸੂਲਾਂ ਨੂੰ ਫਾਲੋ ਕਰਨਾ ਯਕਦਮ ਕੋਈ ਬਹੁਤਾ ਸੌਖਾ ਕੰਮ ਨਹੀਂ ਹੁੰਦਾ, ਕਿਉਂਕਿ ਬੀਜੇਪੀ ਦੀਆਂ ਕੁਝ ਮੰਗਾਂ ਨੇ, ਪਹਿਲਾਂ ਜਾਖੜ ਸਾਹਿਬ ਉਹਦੇ ਖਿਲਾਫ ਪ੍ਰਚਾਰ ਕਰਦੇ ਰਹੇ ਨੇ, ਹੁਣ ਮਤਲਬ ਉਹਨਾਂ ਦੇ ਵਿੱਚ ਢਲਣਾ ਬਹੁਤ ਔਖਾ ਹੈਗਾ।
ਜੀ,
ਇਸ ਕਰਕੇ ਜਾਖੜ ਸਾਹਿਬ ਨੂੰ ਉਹਨਾਂ ਨੇ ਲੈ ਲਿਆ। ਗੱਲ ਕਰ ਜਾਖੜ ਸਾਹਿਬ ਨੂੰ ਉਸ ਹਿਸਾਬ ਦੀ ਜਿਸ ਤਰ੍ਹਾਂ ਇੱਕ ਸਟੇਟ ਪ੍ਰੈਜ਼ੀਡੈਂਟ ਦੀ ਅਹਿਮੀਅਤ ਹੁੰਦੀ ਹੈ, ਉਹ ਅਹਿਮੀਅਤ ਵਾਲਾ ਜਿਹੜਾ ਚਿਹਰਾ ਨਹੀਂ ਬਣ ਸਕੇ, ਮਤਲਬ ਕਿਉਂਕਿ ਕਾਫੀ ਉਹ ਸਿਆਸੀ ਸਿਆਣੇ ਨੇ, ਸਰਗਰਮ ਬੰਦੇ ਨੇ, ਮਤਲਬ ਸਮਝਦਾਰ ਨੇ, ਇਸ ਕਰਕੇ ਉਹਨਾਂ ਨੂੰ ਵੀ ਪਤਾ ਹੈਗਾ, ਉਹ ਮਤਲਬ ਆਪਦਾ ਜਿਹੜਾ ਅਕਸ ਹੈ ਉਹ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ, ਕਿਉਂਕਿ ਤੁਸੀਂ ਇਹ ਤਾਂ ਮੰਨਦੇ ਹੋ ਨਾ, ਇਹ ਤਾਂ ਮੰਨਦੇ ਹੋ ਵੀ ਸੁਨੀਲ ਜਾਖੜ ਇਹਨੇ ਆਪਣਾ ਅਕਸ਼ ਸੁਖਬੀਰ ਬਾਦਲ ਵਾਂਗ ਆਪ ਹੀ ਨੀਚੇ ਲਿਆਂਦਾ
ਤਾਂ ਕਿ ਦੇਖੋ ਜੀ, ਕਈ ਵਾਰੀ ਕੀ ਹੁੰਦਾ ਜਦੋਂ ਕਿ ਉਹ ਅਕਸ ਤਾਂ ਉੱਥੋਂ ਹੋ ਗਿਆ ਨਾ, ਜਦੋਂ ਕਾਂਗਰਸ ਦੇ ਵਿੱਚ ਉਹਨਾਂ ਦਾ ਮੁੱਖ ਮੰਤਰੀ ਪਣੇ ਦਾ ਐਲਾਨ ਹੁੰਦਾ ਹੁੰਦਾ ਰੋਕਤਾ, ਮਤਲਬ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕੋ ਦਮ ਹੈ ਜਿਹੜਾ ਉਹ ਘਬਰਾਹਟ ਮਹਿਸੂਸ ਹੋ ਗਈ, ਜਿਹਦੇ ਕਰਕੇ ਉਹ ਸਾਈਡ ਲਾਈਨ ਤੇ ਹੋ ਗਏ ਤੇ ਪਾਰਟੀ ਨੇ ਉਹਨਾਂ ਨੂੰ ਸਾਈਡ ਲਾਈਨ ਤੇ, ਜਿਹੜੇ ਦੂਜੇ ਲੋਕ ਸੀ ਉਹਨਾਂ ਨੇ ਸਾਈਡ ਲਾਈਨ ਤੇ ਕਰਤਾ, ਕਿਉਂਕਿ ਜਿਹੜੇ ਸਿੱਖ ਚਿਹਰੇ ਨੇ ਉਹ ਜ਼ਿਆਦੇ ਭਾਰੂ ਨੇ, ਹਿੰਦੂ ਚਿਹਰਾ ਇਕੱਲਾ ਸੀਗਾ, ਇੱਕ ਅੱਧਾ ਕੋਈ ਹੋਰ ਹੋਊਗਾ, ਇਸ ਕਰਕੇ ਇਹਨਾਂ ਨੂੰ ਉਹਨਾਂ ਨੇ ਥੱਲੇ ਲਤਾੜਤਾ।
ਜੀ।
ਇਹਨਾਂ ਨੇ ਫਿਰ ਮਤਲਬ ਇਸੇ ਗੱਲ ਦਾ ਭਲਾ ਸਮਝਿਆ ਵੀ ਆਪਾਂ ਸਾਈਡ ਤੇ ਹੋ ਜਾਈਏ, ਬੀਜੇਪੀ ਜੁਆਇਨ ਕਰ ਲਈਏ। ਗੱਲ ਕਰ ਬੀਜੇਪੀ ਦੇ ਵਿੱਚ ਵੀ ਜਿਹੜੇ ਖਾਨਦਾਨੀ ਬੰਦੇ ਪਹਿਲਾਂ ਤੋਂ ਬੈਠੇ ਨੇ ਉਹ ਮਤਲਬ ਜਲਦੀ ਹਰ ਇੱਕ ਨੂੰ ਲਵੇ ਲੱਗਣ ਦੇ। ਦੂਸਰੀ ਗੱਲ ਇਹ ਹੈ ਵੀ ਬੀਜੇਪੀ ਦੇ ਵਿੱਚ ਜਿਹੜਾ ਮਤਲਬ ਅਹੁਦੇਦਾਰਾਂ ਦਾ ਐਲਾਨ ਹੈ ਜਾਂ ਜਿਹਦੀ ਯੋਗਤਾ, ਉਹ ਆਰਐਸਐਸ ਡਿਕਲੇਅਰ ਕਰਦੀ ਹੈ। ਜਿਵੇਂ ਹਰਿਆਣੇ ਦੇ ਵਿੱਚ ਖੱਟਰ ਸਾਹਿਬ ਦਾ ਜੀ, ਉਹ ਆਰਐਸਐਸ ਦੇ ਮੈਂਬਰ ਸੀਗੇ ਪੁਰਾਣੇ, ਤਾਂ ਮਤਲਬ ਉਹਨਾਂ ਦਾ ਨੰਬਰ ਲੱਗਿਆ ਸੀਗਾ। ਥੋੜੀ ਜਿਹੀ ਅਸੂਲਾਂ ਦੇ ਉੱਤੇ ਚੱਲਣ ਵਾਲੀ ਪਾਰਟੀ ਹੈ, ਚਾਹੇ ਉਹਨਾਂ ਦੇ ਅਸੂਲ ਸਹੀ ਨੇ ਚਾਹੇ ਗਲਤ ਨੇ, ਉਹ ਬਾਅਦ ਦੀ ਗੱਲ ਹੈ, ਇੱਕ ਵੱਖਰੀ ਗੱਲ ਹੈ। ਅਸੂਲਾਂ ਦੇ ਮੁਤਾਬਕ ਜਿਹੜੇ ਨੂੰ, ਕਿਉਂਕਿ ਜਿੱਤਣਾ ਕਿਸੇ ਹੋਰ ਨੇ ਹੈ, ਜਿੱਤਿਆਉਣਾ ਕਿਸੇ ਹੋਰ ਨੇ ਹੈ, ਤੇ ਮਤਲਬ ਅਹੁਦੇਦਾਰੀਆਂ ਦੇਣੀਆਂ ਕਿਸੇ ਹੋਰ ਨੇ, ਇਸ ਕਰਕੇ ਉਹਨਾਂ ਤਿੰਨ ਚਾਰ ਥਾਵਾਂ ਦੇ ਵਿੱਚ ਜਿਹੜਾ ਨੰਬਰ ਆਉਂਦਾ। ਇਸੇ ਤਰ੍ਹਾਂ ਜਿਵੇਂ ਹੁਣ ਦਿੱਲੀ ਦੇ ਵਿੱਚ ਮੈਡਮ ਰੇਖਾ ਗੁਪਤਾ ਦਾ ਨੰਬਰ ਆ ਗਿਆ, ਮਤਲਬ ਉੱਥੇ ਬੰਦੇ ਤਾਂ ਹੋਰ ਬਥੇਰੇ ਸੀਗੇ ਬੀਜੇਪੀ ਦੇ ਵੱਡੇ ਚਿਹਰੇ, ਗੱਲ ਕਰ ਨਹੀਂ, ਮਤਲਬ ਉੱਥੇ ਇੱਕ ਉਹਦੀ ਯੋਗਤਾ ਦੇ ਮੁਤਾਬਕ ਜਿਹੜੀ ਚੋਣ ਹੈਗੀ ਉਹ ਆਰਐਸਐਸ ਕਰਦੀ ਹੈ।
ਹਾਂਜੀ ਹਾਂਜੀ
ਆਰਐਸਐਸ ਦੇ ਵਿੱਚ ਇਹ ਜਿਹੜੇ ਆਪਣੇ ਜਾਖੜ ਸਾਹਿਬ ਨੇ ਇਹ ਫਿੱਟ ਨਹੀਂ ਬੈਠਦੇ।
ਡਾਕਟਰ ਸਾਹਿਬ, ਰੇਖਾ ਗੁਪਤਾ ਦਾ ਮੇਨ ਕਾਰਨ ਸੀ ਦਿੱਲੀ ਦੇ ਵਿੱਚ ਇੱਕ ਯਾਨੀ ਕਿ ਮਹਿਲਾ ਔਰਤ ਦਾ ਚਿਹਰਾ ਚਾਹੀਦਾ ਸੀ, ਤਾਂ ਕਰਕੇ ਰੇਖਾ ਗੁਪਤਾ ਦਾ ਕੰਮ ਬਣਿਆ ਉੱਥੇ।
ਹਾਂਜੀ, ਉਹ ਪਹਿਲਾਂ ਤੋਂ ਖਾਨਦਾਨੀ ਹੈਗੀ ਹੈ, ਚਾਹੇ ਗਰੀਬ ਘਰ ਦੀ ਹੈ, ਗੱਲ ਕਰੋ ਮਤਲਬ ਆਰਐਸਐਸ ਦੇ ਮੁਤਾਬਕ, ਆਰਐਸਐਸ ਦੇ ਇਹ ਮੁਤਾਬਕ ਚੱਲਣ ਦੇ ਜਾਂ ਉਹਦੇ ਜੋ ਅਸੂਲ ਨੇ ਉਹਨਾਂ ਦੇ ਉੱਤੇ ਪਹਿਰਾ ਦਿੰਦੀ ਰਹੀ ਹੈ। ਇਸ ਕਰਕੇ ਮਤਲਬ ਉਹਨੂੰ ਦੂਜਿਆਂ ਦੇ ਉੱਤੇ ਪ੍ਰੈਫਰ ਦੇ ਕੇ ਮਤਲਬ ਸੀਐਮ ਦਾ ਅਹੁਦਾ ਦੇ ਕੇ ਉਹਨੂੰ ਨਵਾਜਿਆ ਗਿਆ।
ਡਾਕਟਰ ਸਾਹਿਬ, ਇੱਕ ਫਿਊਚਰ ਦੀ ਗੱਲ ਧਿਆਨ ਨਾਲ ਦੇਖੋ ਵੀ ਬੀਜੇਪੀ ਦੋ ਪਾਰਟ ਦਿਖ ਰਹੀ ਹੈ। ਚਲੋ ਅਸ਼ਵਨੀ ਸ਼ਰਮਾ ਜੀ ਵਧੀਆ ਕੰਮ ਕਰ ਰਹੇ, ਅਸੀਂ ਇਹ ਨਹੀਂ ਕਹਿੰਦੇ, ਅਜੇ ਉਹਨਾਂ ਦਾ ਗ੍ਰਾਫ 0-0 ਹੀ ਹੈ, ਕਿਉਂਕਿ ਉਹ ਠੀਕ ਹੈ ਪੁਰਾਣੇ ਇੱਕ ਵਰਕਰ ਨੇ ਬੀਜੇਪੀ ਦੇ, ਲੋਕ ਉਹਨਾਂ ਨਾਲ ਜੁੜਨ ਲੱਗ ਗਏ ਨੇ। ਉਧਰੋਂ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਆਪਣਾ ਕੱਲਾ ਝੰਡਾ ਚੁੱਕੀ ਤੁਰੇ ਫਿਰਦੇ ਨੇ, ਉਹ ਕਹਿੰਦੇ ਮੈਂ ਪ੍ਰਧਾਨ ਆ। ਉਧਰੋਂ ਦਲਜੀਤ ਸਿੰਘ ਚੀਮਾ, ਹੁਣ ਮੈਂ ਤੁਹਾਨੂੰ ਇੱਕ ਅਪਡੇਟ ਦੇਣ ਜਾ ਰਿਹਾ, ਨੋਟ ਕਰ ਲਓ ਚਾਹੇ ਰਿਕਾਰਡ ਕਰ ਲਓ। ਦਲਜੀਤ ਸਿੰਘ ਚੀਮਾ ਦੇ ਘਰ ਇੱਕ ਅੰਤਰਿਮ ਮੀਟਿੰਗ ਹੋਈ ਹੈ, ਬੈਠਕ ਹੋਈ ਹੈ, ਜਿਹਦੇ ਵਿੱਚ ਹੁੰਦਲ ਸਾਹਿਬ ਮੌਜੂਦ ਹੁੰਦੇ ਨੇ। ਉਹਨਾਂ ਦੀ ਗੱਲਬਾਤ ਚੱਲ ਰਹੀ ਹੈ ਕਿ ਅਸੀਂ ਸੋਚ ਵਿਚਾਰ ਕਰ ਰਹੇ ਹਾਂ ਬੀਜੇਪੀ ਨਾਲ ਗੱਠਜੋੜ ਬਾਰੇ ਔਰ ਅਸੀਂ ਛੋਟੇ ਭਾਈ ਵਾਲਾ ਫਰਜ਼ ਵੀ ਨਿਭਾ ਸਕਦੇ ਹਾਂ, ਪਰ ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਅਸੀਂ ਜਾਵਾਂਗੇ ਹੀ ਨਹੀਂ ਬੀਜੇਪੀ ਨਾਲ, ਅਸੀਂ ਆਪਣੇ ਇਕੱਲੇ ਦਮ ਤੇ ਸਰਕਾਰ ਬਣਾਵਾਂਗੇ, ਜਦ ਕਿ ਤੁਸੀਂ ਤੁਹਾਡਾ ਆਪਣਾ ਜਿੱਤਣਾ ਹੀ ਔਖਾ ਹੋ ਜਾਂਦਾ ਹੈ। ਤਾਂ ਹੁਣ ਜਿਹੜਾ ਕੋਈ ਤੁਹਾਨੂੰ ਲੱਗਦਾ ਨਹੀਂ ਜਿਵੇਂ ਨਹੀਂ ਜਿਵੇਂ
ਦੇਖੋ ਜੀ, ਗੱਲ ਤਾਂ ਉਹੀ ਆ ਜਾਂਦੀ ਹੈ ਨਾ, ਬੀਜੇਪੀ ਨਾਲ ਜਾਣਗੇ, ਜੇ ਬੀਜੇਪੀ ਨਾਲ ਇਹ ਜਾਂਦੇ ਨੇ ਤਾਂ ਸਰਸੇ ਵਾਲੇ ਬਾਬੇ ਦਾ ਵਿਰੋਧ ਇਹਨਾਂ ਨੂੰ ਛੱਡਣਾ ਪੈਣਾਗਾ।
ਜੀ।
ਜੇ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਦਾ, ਫਿਰ ਸਰਸੇ ਵਾਲੇ ਬਾਬੇ ਦਾ ਜਿਹੜਾ ਵਿਰੋਧ ਕਰਦੇ ਨੇ, ਉਹਦੇ ਪਰੋਲ ਤੇ ਵਿਰੋਧ ਕਰਦੇ ਆ, ਫਿਰ ਇਹਨਾਂ ਨੂੰ ਵਿਰੋਧ ਛੱਡਣਾ ਪੈਣਾ, ਕਿਉਂਕਿ ਜਿਹੜਾ ਪੰਥ ਹੈ, ਉਹੀ ਗੱਲ ਆ ਜਾਂਦੀ ਹੈ ਨਾ ਵੀ ਇੰਜਣ ਦਾ ਕਰੈਂਕ ਹੈ, ਜਿਹੜਾ ਪੰਥ ਹੈ ਉਹ ਮਤਲਬ ਸਰਸੇ ਵਾਲੇ ਬਾਬੇ ਦੇ ਪਰੋਲ ਦੇ ਉੱਤੇ ਕਾਫੀ ਵਿਰੋਧ ਕਰਦਾ ਹੈ, ਜਿਹਦੇ ਕਰਕੇ ਇਹਨਾਂ ਨੂੰ ਉਹ ਮਤਲਬ ਇਹਨਾਂ ਦੀਆਂ ਗੁੱਤੀਆਂ ਇਕੱਠੀਆਂ ਫਿੱਟ ਬੈਠਦੀਆਂ ਦੀਂਦੀਆਂ ਨਹੀਂ ਹਨ।
ਜੀ ਜੀ ਨਹੀਂ, ਤੁਸੀਂ ਇੱਕ ਮਿੰਟ ਡਾਕਟਰ ਸਾਹਿਬ, ਮੈਂ ਰੋਕਣਾ ਨਾ, ਤੁਸੀਂ ਮੇਰਾ ਪੂਰਾ ਸਵਾਲ ਸੁਣੋ ਪਹਿਲਾਂ। ਮੈਂ ਤੁਹਾਨੂੰ ਪੂਰਾ ਸਵਾਲ ਕੀ ਕਹਿਣਾ ਸੀ ਵੀ ਜਿਵੇਂ ਤੀਜਾ ਮੋਰਚਾ ਆਇਆ ਆਪ ਪਾਰਟੀ ਦਾ, ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਭਗਵੰਤ ਮਾਨ ਸਾਹਿਬ ਨੂੰ, 92 ਸੀਟਾਂ ਇਕੱਲੇ ਆਪਣੇ ਦਮ ਤੇ ਕੱਢ ਕੇ ਲੈ ਗਏ। ਤੁਹਾਨੂੰ ਲੱਗਦਾ ਨਹੀਂ ਜੋ ਹੁਣ ਸਿਆਸੀ ਪਾਰਟੀ ਦਾ ਹਾਲ ਚੱਲ ਰਿਹਾ, ਇੱਕ ਸਾਲ ਰਹਿ ਗਿਆ ਪੰਜਾਬ ਦੀਆਂ ਵੋਟਾਂ ਨੂੰ, ਪੰਜਾਬ ਦੇ ਲੋਕ ਵੀ ਚੋਣਾਂ ਉਡੀਕ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕ ਜ਼ਿਆਦਾ ਖੁਸ਼ ਵੀ ਨਹੀਂ ਤੇ ਜ਼ਿਆਦਾ ਦੁਖੀ ਵੀ ਨਹੀਂ, ਇਹ ਹਾਲ ਹੈ, 50-50% ਕੰਮ ਹੈ ਸਰਕਾਰ ਦਾ। ਤੁਹਾਨੂੰ ਲੱਗਦਾ ਨਹੀਂ ਵੀ ਕੋਈ ਚੌਥਾ ਬਦਲ ਖੜਾ ਹੋ ਕੇ ਆ ਗਿਆ ਤਾਂ ਉਹ ਮੋਰਚਾ ਮਾਰ ਜਾਏਗਾ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਰੂਪ 'ਚ ਹੋਵੇ?
ਤੁਹਾਨੂੰ ਮੈਂ ਦੱਸਦਾ ਜੀ, ਤੁਹਾਨੂੰ
ਸੁਣੋ, ਕੈਪਟਨ ਅਮਰਿੰਦਰ ਸਿੰਘ ਪੂਰੀ ਤਿਆਰੀ ਕਰ ਰਹੇ ਨੇ ਆਪਣੀ ਲੱਗ ਤੋਂ, ਚਾਹੇ ਉਹ ਕਿਸੇ ਵੀ ਅਲੱਗ ਧਰਨੇ ਦੇ ਰੂਪ ਵਿੱਚ ਆ ਜੇ।
ਤੁਹਾਨੂੰ ਮੈਂ ਦੱਸਦਾ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ ਉਹ ਮਤਲਬ ਲੋਕਾਂ ਨੂੰ ਤੰਗ ਕੀਤਾ ਉਹਨਾਂ ਰਾਜਕਰਤਾ ਪਾਰਟੀਆਂ ਨੇ, ਉਹਦਾ ਲੋਕਾਂ ਨੇ ਤੰਗ ਹੋਇਆ, ਇੱਕ ਜਿਹੜਾ ਵਿਰੋਧ ਦਾ ਗਵਾਰਾ ਫੁੱਟਿਆ ਸੀਗਾ।
ਜੀ, ਜੀ ਜੀ।
ਮਤਲਬ ਕੋਈ ਆਮ ਆਦਮੀ ਪਾਰਟੀ ਨੇ ਕੋਈ ਲੋਕਾਂ ਦੇ ਕੰਮ ਨਹੀਂ ਕੀਤੇ ਸੀਗੇ ਵੀ ਮਤਲਬ ਜਾਂ ਲੋਕਾਂ ਨੂੰ ਕੁਛ ਵੀ ਅਸੀਂ ਆਹ ਕਰਾਂਗੇ, ਲੋਕਾਂ ਨੂੰ ਪਤਾ ਹੈ ਸਾਰਾ ਵੀ ਆਮ ਆਦਮੀ ਪਾਰਟੀ ਕਿੰਨੇ ਪਾਵਰ 'ਚ ਹੈ, ਕੀ ਕਰ ਸਕਦੀ ਹੈ। ਸਾਰੇ ਲੋਕ ਸਿਆਸੀ ਨੇ ਪੰਜਾਬ ਦੇ, ਸਭ ਕੁਝ ਜਾਣਦੇ। ਗੱਲ ਕਰ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਨੇ ਤੇ ਅਕਾਲੀ ਦਲ ਨੇ ਇੰਨਾ ਤੰਗ ਕਰਿਆ ਸੀ, ਨਾਰਾਜ਼ ਹੋ ਗਏ ਸੀ ਲੋਕ। ਉਹ ਉਹਨਾਂ ਨੇ ਆਪਣੀ ਨਾਰਾਜ਼ਤਾ ਸੀ ਜਿਹੜੀ ਉਹ ਪ੍ਰਗਟ ਕੀਤੀ ਸੀ। ਆਪ ਗੱਲ ਕੋਈ ਆਮ ਆਦਮੀ ਪਾਰਟੀ ਨੂੰ ਮਤਲਬ ਦਿਲੋਂ ਨਹੀਂ ਸੀ, ਉਹ ਮਜਬੂਰੀ ਦੇ ਵਿੱਚ ਉਹਨਾਂ ਦੇ ਮੁਖਾਲਫਤ ਕਾਰਨ ਇਹਨਾਂ ਨੂੰ ਮਤਲਬ ਇੱਕ ਬਦਲ ਦੇ ਤੌਰ ਤੇ ਉਹ ਲਿਆਂਦਾ ਸੀ। ਗੱਲ ਕਰ ਬਦਕਿਸਮਤੀ ਇਹ ਹੈ ਵੀ ਜਿਹੜਾ ਉਮੀਦਾਂ ਦੇ ਹਿਸਾਬ ਨਾਲ ਬਦਲ ਲੋਕਾਂ ਨੇ ਤਿਆਰ ਕੀਤਾ ਸੀ, ਇਹ ਉਹ ਉਹਨਾਂ ਉਮੀਦਾਂ ਦੇ ਉੱਤੇ ਖਰਾ ਨਹੀਂ ਉਤਰਿਆ, ਜਿਹੜਾ ਇਹਦੇ ਕਰਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਸਰਕਾਰ ਨੂੰ ਵੀ ਇਹ ਲੋਕਾਂ ਦੇ ਵਿਰੋਧ ਦਾ ਜਿਹੜਾ ਵਿਰੋਧ ਆਭਾਸ ਝੱਲਣਾ ਪਊਗਾ, ਕਿਉਂਕਿ ਮਾਨ ਸਾਹਿਬ ਨੇ ਲੋਕਾਂ ਨੂੰ ਸਵਾਲ ਖੜੇ ਕਰਨ ਵਾਸਤੇ ਮਾਨ ਸਾਹਿਬ ਦਾ ਫੁੱਲ ਰੋਲ ਹੈ। ਅੱਜ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਾਹਿਬ ਦੇ ਐਮਐਲਏ ਨੂੰ ਵੀ ਲੋਕ ਰੋਕ ਰੋਕ ਕੇ ਇਸ ਤਰ੍ਹਾਂ ਸਵਾਲ ਕਰਨਗੇ ਜਿਵੇਂ ਕਾਂਗਰਸ ਦੇ ਤੇ ਅਕਾਲੀਆਂ ਦੇ ਨੂੰ ਕਰਦੇ ਸੀਗੇ। ਇਸ ਕਰਕੇ ਮਤਲਬ ਜਿਹੜਾ ਅੱਗੇ ਹੈ, ਅੱਗੇ ਦੇਖੋ ਵੀ ਸਰਕਾਰ ਦੇ ਪ੍ਰਤੀ ਲੋਕਾਂ ਦੀ ਨਾਰਾਜ਼ਤਾ ਕਿੰਨੀ ਹੁੰਦੀ ਹੈ। ਉਹ ਨਾਰਾਜ਼ਤਾ ਨੂੰ ਕੋਈ ਅਗਲਾ ਜਿਹੜਾ ਖੜਾ ਹੁੰਦਾ ਉਹ ਵੋਟਾਂ 'ਚ ਤਬਦੀਲ ਕਰ ਸਕਦਾ ਹੈ ਜਾਂ ਨਹੀਂ ਕਰ ਸਕਦਾ, ਇਹ ਆਉਣ ਵਾਲੇ ਭਵਿੱਖ ਦੇ ਗਰਭ 'ਚ।
ਕਿਉਂਕਿ ਡਾਕਟਰ ਸਾਹਿਬ ਜਿਹੜੇ ਵੋਟਾਂ ਤੋਂ ਪਹਿਲਾਂ 6 ਮਹੀਨੇ ਹੁੰਦੇ ਆ ਨਾ, ਉਹ ਸਾਰਾ ਕੁਝ ਸਮੇਂ ਤੈਅ ਕਰਦਾ ਹੈ, ਜਿਹੜਾ ਅਖੀਰਲਾ ਟਾਈਮ ਹੁੰਦਾ ਸਰਕਾਰਾਂ ਦਾ 5-6 ਮਹੀਨੇ ਦਾ। ਤੇ
6 ਮਹੀਨੇ 'ਚ ਤਾਂ ਜੀ ਚੋਣ ਕਮਿਸ਼ਨ ਦਾ ਹੀ ਉਹ ਲੱਗ ਜਾਂਦਾ ਹੁੰਦਾ ਚੋਣ ਜਾਬਤਾ।
ਜੀ ਜੀ, ਚਲੋ ਇੱਕ ਸਾਲ ਲਾ ਲਓ, ਇੱਕ ਸਾਲ ਲਾ ਲਓ, ਮੈਂ ਕਹਿੰਦਾ ਇੱਕ ਸਾਲ ਲਾ ਲਓ, ਤੁਹਾਡੀ ਗੱਲ ਵੀ ਸਿਆਣੀ ਹੈ।
ਪਿਛਲੇ 1 ਸਾਲ ਰਹਿ ਜਾਂਦਾ, 4.5 ਸਾਲ,
ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹੋ ਸਕਦਾ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਕੁਝ ਵੀ ਨਹੀਂ ਹੈ, ਸਾਡੀ ਖੇਤਰੀ ਪਾਰਟੀ ਹੈ ਪੰਜਾਬ ਦੀ, ਤੇ ਜੇ ਕੱਲ ਨੂੰ ਐਸਜੀਪੀਸੀ ਸਮਰਥਨ ਦੇ ਦਿੰਦੀ ਹੈ ਕੱਲ ਨੂੰ, ਕਿਉਂਕਿ ਦੇਖੋ ਸੁਖਬੀਰ ਬਾਦਲ ਵਿੱਚ ਰਹੇ ਨੇ ਤੇ ਜਿਹੜੇ ਇੱਕ ਦੋ ਮੰਤਰੀ ਬਾਗੀ ਹੋਏ ਪਏ ਨੇ, ਜਿਹੜੀਆਂ ਗੱਲਾਂ ਨਹੀਂ ਮੰਨ ਰਹੇ ਉਹ ਮੰਨੀਆਂ ਜਾਣ, ਤਾਂ ਹੋ ਸਕਦਾ ਕਿ ਸੁਖਬੀਰ ਬਾਦਲ ਵੀ ਆਪਣੀ ਦਾਅਵੇਦਾਰੀ ਪੱਕੀ ਠੋਕ ਸਕਦੇ ਨੇ ਦੁਬਾਰਾ।
ਦੇਖੋ ਜੀ, ਪੰਥ ਦੀ ਨਾਰਾਜ਼ਗੀ ਇੰਨੀ ਜ਼ਿਆਦਾ ਹੈ ਬੀਜੇਪੀ ਤੇ ਅਕਾਲੀ ਦਲ ਤੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਵਾਈਆਂ ਨੂੰ 14 ਸਾਲ ਤੋਂ ਵੱਧ ਸਮਾਂ ਹੋ ਗਿਆ।
ਜੀ ਹਾਂਜੀ ਹਾਂਜੀ।
ਇਸ ਕਰਕੇ ਪੰਥ ਨਾਰਾਜ਼ ਹੈ, ਕਿਉਂਕਿ ਬੀਜੇਪੀ ਨਾਲ ਵੀ ਨਾਰਾਜ਼ ਹੈ ਤੇ ਅਕਾਲੀ ਦਲ ਨਾਲ ਵੀ ਨਾਰਾਜ਼ ਹੈ, ਕਿਉਂਕਿ ਇਹਨਾਂ ਦਾ ਅੰਦਰ ਖਾਤੇ ਗੱਠਜੋੜ ਹੈ ਜਿਹੜਾ, ਉਹ ਤਾਂ ਹੈਗੀ ਹੈ, ਅੰਦਰਾਂ ਦੀਆਂ ਗੁੰਝਲਾਂ ਇਹਨਾਂ ਦੀਆਂ ਇੱਕ ਨੇ। ਇਸ ਗੱਲ ਪਿੱਛੇ ਵੀ ਆਪਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆਪਾਂ ਪਿੱਛੇ ਪਾਉਣੀਆਂ ਨੇ, ਪਰ ਜਿਹੜਾ ਅਸਲੀ ਪੰਥ ਹੈ ਉਹ ਚਾਹੁੰਦਾ ਹੈ ਵੀ ਵੋਟਾਂ ਅੱਜ ਪੈਣ।
ਗੱਲ ਕਰੇ ਦੋਨੇ ਪਾਰਟੀਆਂ ਮਤਲਬ ਇਸ ਪੋਜੀਸ਼ਨ ਦੇ ਵਿੱਚ ਨਹੀਂ ਹਨ ਵੀ ਇਹ ਅੱਜ ਵੋਟਾਂ ਕਰਾ ਦੇਣ, ਕਿਉਂਕਿ ਵੋਟਾਂ ਦੇ ਰਿਜ਼ਲਟਾਂ ਦਾ ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਸੀਆਈਡੀ ਰਿਪੋਰਟਾਂ ਨੇ ਜਿਹੜੀ ਉਹ ਦੱਸਦੀ ਹੈ।
ਡਾਕਟਰ ਸਾਹਿਬ, ਆਪਾਂ ਇੱਕ ਸਾਲ ਤੋਂ ਇਹ ਮੁੱਦਾ ਚੁੱਕ ਰਹੇ ਹਾਂ ਕਿ ਐਸਜੀਪੀਸੀ ਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ। ਰਣਧੀਰ ਰੱਖੜਾ ਜੀ ਉਰੇ ਆ ਕੇ ਬੋਲ ਕੇ ਚਲੇ ਗਏ, ਕਈ ਪ੍ਰਵਕਤਾ ਸਾਡੀ ਗੱਲ ਹੋਈ ਹੈ, ਪਰ ਐਸਜੀਪੀਸੀ ਦੀਆਂ ਚੋਣਾਂ ਹੋਣ ਦਾ ਨਾਮ ਹੀ ਲੈ ਰਹੀ ਹੈ। ਦੱਸੋ ਅਸੀਂ ਕੀ ਕਰ ਸਕਦੇ ਹਾਂ ਇਹਦੇ ਲਈ?
ਕਿਉਂਕਿ ਉਹ ਉਹੀ ਗੱਲ ਹੈ ਨਾ ਜੀ, ਬੀਜੇਪੀ ਨਹੀਂ, ਉਹ ਤਾਂ ਬੀਜੇਪੀ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹਦਾ ਸਾਥ ਦਿੰਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਾਡੇ ਬੰਦੇ ਨਹੀਂ ਜਿੱਤਦੇ, ਇਸ ਕਰਕੇ ਉਹ ਇਹ ਜਿਹੜੀਆਂ ਵੋਟਾਂ ਨੇ ਰਲ ਮਿਲ ਕੇ ਲੇਟ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ ਔਰ ਕਾਮਯਾਬ ਵੀ ਹੋ ਰਹੀਆਂ ਨੇ, ਕਿਉਂਕਿ 5 ਸਾਲ ਦੀ ਬਜਾਏ 15 ਸਾਲ ਇਹਨਾਂ ਨੇ ਲੰਘਾਤੇ। ਇਸ ਕਰਕੇ ਮਤਲਬ ਇਹਨਾਂ ਦਾ ਜਿਹੜਾ ਇਹ ਗੱਠਜੋੜ ਉਹ ਤਾਂ ਚੱਲੀ ਜਾਂਦਾ ਹੈ। ਜਿਹੜਾ ਆਹ ਸੀਐਮ ਵਾਲਾ ਗੱਠਜੋੜ ਹੈ, ਇਹ ਇਹਨਾਂ ਦਾ ਬਹੁਤਾ ਕਾਮਯਾਬ ਨਹੀਂ ਹੋਣਾ, ਕਿਉਂਕਿ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਇੱਕ ਦੂਜੇ ਦੇ ਬਿਲਕੁਲ ਉਲਟ ਨੇ।
ਚਲੋ ਡਾਕਟਰ ਸਾਹਿਬ, ਆਪਾਂ ਅੰਤ ਵੱਲ ਆਉਂਦੇ ਹਾਂ, ਵਾਪਸ ਮੁੱਦੇ ਤੇ ਲਿਆਣਾ ਇੱਕ ਜ਼ਬਰਦਸਤ ਸਵਾਲ, ਕਿਉਂਕਿ ਲੋਕ ਤੁਹਾਨੂੰ ਜ਼ਿਆਦਾ ਸੁਣਦੇ ਨੇ, ਮੇਰੇ ਨਾਲ ਜ਼ਿਆਦਾ ਤੁਹਾਨੂੰ ਸੁਣਦੇ ਲੋਕ ਵੀ। ਦੇਖੋ, ਜਾਖੜ ਸਾਹਿਬ ਦੇ ਵੀ ਉੱਧਰੋਂ ਆਪਣੀ ਦਾਅਵੇਦਾਰੀ ਠੋਕੀ ਹੋਈ ਹੈ, ਗੱਲਾਂ ਦਾ ਵੀ ਤਾਂ ਇਹੀ ਨਿਕਲਦਾ ਦੇਖੋ, ਕਿਉਂਕਿ ਉਹਨਾਂ ਨੇ ਵਕਾਲਤ ਕੀਤੀ ਹੈ ਵੀ ਗੱਠਜੋੜ ਹੋਣਾ ਚਾਹੀਦਾ ਹੈ, ਪਰ ਉੱਧਰੋਂ ਜਿਹੜੇ ਅਸ਼ਵਨੀ ਸ਼ਰਮਾ ਨਵੇਂ ਪ੍ਰਧਾਨ ਨੇ, ਉਹਨਾਂ ਨਾਲ ਵੀ ਲੋਕ ਜੁੜ ਚੁੱਕੇ ਨੇ ਪੰਜਾਬ ਦੇ ਬੀਜੇਪੀ ਦੇ। ਤੁਹਾਨੂੰ ਕੀ ਲੱਗਦਾ ਹੈ, ਇੱਕ ਸਾਲ ਦੇ ਵਿੱਚ ਬੀਜੇਪੀ ਨੂੰ ਜਾਖੜ ਜ਼ਿਆਦਾ ਮਜ਼ਬੂਤ ਕਰ ਸਕਦੇ ਨੇ ਜਾਂ ਕਿ ਅਸ਼ਵਨੀ ਸ਼ਰਮਾ ਨਾਲ ਲੈ ਕੇ ਅੱਗੇ ਤੁਰਨਗੇ, ਜਾਂ ਫਿਰ ਕੋਈ ਰਵਨੀਤ ਬਿੱਟੂ ਵਰਗਾ ਚਿਹਰਾ ਹੁਣ ਸਾਹਮਣੇ ਆਏਗਾ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ
ਨਹੀਂ, ਕਿਉਂਕਿ ਦੇਖੋ ਮੋਦੀ ਫੈਕਟਰ ਹੈ, ਮੋਦੀ ਫੈਕਟਰ ਬਹੁਤ ਵੱਡਾ ਫਰਕ ਕਰਦਾ, ਮੈਂ ਤਾਂ ਕਹਿ ਰਿਹਾ।
ਮੋਦੀ ਫੈਕਟਰ ਹੈ ਜਿਹੜਾ, ਫਿਰ ਮੋਦੀ ਫੈਕਟਰ ਇੱਕ ਬੀਜੇਪੀ ਫੈਕਟਰ ਹੈ, ਮੋਦੀ ਇੱਕ ਕਾਂਗਰਸ ਚੋਂ ਦੁਬਾਰਾ ਆਇਆ ਹੋਇਆ ਥੋੜੀ ਬੰਦਾ ਹੈਗਾ।
ਜੀ ਜੀ।
ਮਤਲਬ ਜਿੰਨਾ ਚਿਰ ਇਹ ਖਾਨਦਾਨੀ ਬੰਦੇ ਨੇ, ਇਹ ਮਤਲਬ ਖਾਨਦਾਨੀ ਬੀਜੇਪੀ ਨੇ, ਤੇ ਜਿਹੜੇ ਇਹਨਾਂ ਦੇ ਮੁਤਾਬਕ ਇਹਨਾਂ ਦੇ ਮਗਰ ਲੱਗੇ ਹੋਏ ਲੋਕ ਨੇ, ਉਹ ਇਹਨਾਂ ਦੇ ਕਹਿਣ ਦੇ ਉੱਤੇ ਹੀ ਵੋਟ ਪਾਉਣਗੇ। ਜੇ ਇਹਨਾਂ ਦਾ ਕੋਈ ਪ੍ਰਧਾਨ ਕਾਂਗਰਸੀ, ਚਾਹੇ ਕੋਈ ਇਦੋਂ ਵੀ ਵੱਡਾ ਹੋਰ ਕਾਂਗਰਸੀ ਪ੍ਰਧਾਨ ਬਣ ਜੇ ਬੀਜੇਪੀ ਦਾ, ਉਹਦੇ ਕਹਿਣ ਦੇ ਮੁਤਾਬਕ ਨਾ ਆਰਐਸਐਸ ਆਖੇ ਲੱਗੇ ਤੇ ਨਾ ਜਿਹੜਾ ਖਾਨਦਾਨੀ ਕੇਡਰ ਹੈ ਇਹਨਾਂ ਦਾ ਬੀਜੇਪੀ ਦਾ ਉਹ ਆਖੇ ਲੱਗੇ, ਕਿਉਂਕਿ 47 ਸੀਟਾਂ ਦੇ ਉੱਤੇ ਅੱਜ ਬੀਜੇਪੀ ਹੈ ਜਿਹੜਾ ਉਹ ਵਿਨਰ ਹੋ ਸਕਦੀ ਹੈ ਜਾਂ ਰਨਰ ਹੋ ਸਕਦੀ ਹੈ, ਜਦੋਂ ਕਿ ਅਕਾਲੀ ਦਲ ਹੈ ਉਹ ਕਾਫੀ ਪਿਛੜਿਆ ਹੋਇਆ ਤੇ ਇਸ ਰੇਸ ਦੇ ਵਿੱਚ ਨਹੀਂ ਹੈ। ਇਸ ਕਰਕੇ ਮਤਲਬ ਜਿਹੜੀ ਉਹ ਹਾਈ ਕਮਾਂਡ ਆ ਉਹ ਸਾਰਾ ਕੁਝ ਸਮਝਦੀ ਹੈ, ਜਿਹਦੇ ਮੁਤਾਬਕ, ਕਿਉਂਕਿ ਅਕਾਲੀ ਦਲ ਤੋਂ ਤਾਂ ਇਹ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਾ ਕਰਾਉਣ ਦੇ ਨਾਂ ਤੇ ਹੀ ਵੋਟਾਂ ਲੈ ਜਾਣਗੇ ਅਕਾਲੀ ਦਲ ਤੋਂ, ਕਿਉਂਕਿ ਨਹੀਂ ਕਹਿਣਗੇ ਅਸੀਂ ਤੁਹਾਨੂੰ ਵੋਟਾਂ ਪਾਉਂਦੇ ਸ਼੍ਰੋਮਣੀ ਕਮੇਟੀ ਦੀਆਂ। ਸ਼੍ਰੋਮਣੀ ਕਮੇਟੀ ਦੇ ਵਿੱਚ ਅਕਾਲੀ ਦਲ ਦੀ ਪੋਜੀਸ਼ਨ ਹੈ ਜਿਹੜੀ ਉਹ ਬਹੁਤ ਵਧੀਆ ਨਹੀਂ ਹੋਣੀ, ਇਸ ਕਰਕੇ ਮਤਲਬ ਇਹਨਾਂ ਦੇ ਉੱਤੇ ਜਿਹੜਾ ਦਬਾਅ ਹੈ ਉਹ ਬੀਜੇਪੀ ਦਾ ਭਾਰੂ ਰਹੂਗਾ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਡੇ ਨਾਲ ਲਾਈਵ ਜੁੜਨ ਲਈ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਬੀਜੇਪੀ ਦੇ ਜਿਹੜੇ ਦੋ ਵੱਡੇ ਲੀਡਰ ਨੇ ਉਹਨਾਂ ਦੇ ਆਪਸੀ ਵਿੱਚ ਫੁੱਟ ਦਿਖਾਈ ਦੇ ਰਹੀ ਹੈ। ਖਾਸ ਕਰ ਗੱਲ ਕਰੀਏ ਸੁਨੀਲ ਜਾਖੜ ਦੀ ਤੇ ਦੂਜੇ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਨੇ ਅਸ਼ਵਨੀ ਸ਼ਰਮਾ।
ਜਾਖੜ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋਣਾ ਚਾਹੀਦਾ ਹੈ, ਸਮਝੌਤਾ ਹੋਣਾ ਚਾਹੀਦਾ ਹੈ। ਤਾਂ ਜਿਹੜੇ ਸਾਡੇ ਤਰਕ ਸਾਹਮਣੇ ਆਏ ਨਿਕਲ ਕੇ, ਸਾਡੇ ਜਿਹੜੇ ਨਾਲ ਜੁੜੇ ਸੀ ਪੱਤਰਕਾਰ, ਉਹਨਾਂ ਨੇ ਕੀ ਕਿਹਾ ਕਿ ਜਾਖੜ ਕਾਂਗਰਸੀ ਪਹਿਲਾਂ ਸੀਗੇ ਤੇ ਜਾਖੜ ਸਾਹਿਬ ਨੇ ਸੁਪਨਾ ਦੇਖਿਆ ਸੀ ਵੀ, ਉਹਨਾਂ ਨੇ ਇਹ ਬਿਆਨ ਵੀ ਦਿੱਤਾ ਜਾਖੜ ਸਾਹਿਬ ਨੇ ਵੀ ਆਉਣ ਵਾਲਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਹਿੰਦੂ ਨੇਤਾ ਹੋਣਾ ਚਾਹੀਦਾ ਹੈ। ਤਾਂ ਜਾਖੜ ਸਾਹਿਬ ਇਹ ਵੀ ਸਿਆਸਤ ਖੇਡ ਰਹੇ ਹੋਣ ਕਿ ਬੀਜੇਪੀ ਤੇ ਅਕਾਲੀ ਗੱਠਜੋੜ ਦੇ ਨਾਮ ਤੇ ਜੇਕਰ ਕੋਈ ਹਿੰਦੂ ਸਿਆਸੀ ਚਿਹਰਾ ਆਏਗਾ ਤਾਂ ਉਹ ਜਾਖੜ ਸਾਹਿਬ ਤੋਂ ਉੱਪਰ ਹੋਣਗੇ। ਤਾਂ ਉਧਰੋਂ ਅਸ਼ਵਨੀ ਸ਼ਰਮਾ ਜੀ ਨੇ ਜਿਹੜਾ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਨਾਲ ਕਦੇ ਵੀ ਗੱਠਜੋੜ ਨਹੀਂ ਕਰ ਸਕਦੇ। ਅਸੀਂ ਗੱਠਜੋੜ ਪਹਿਲਾਂ 20 ਚ ਕੀਤਾ ਸੀ, ਜਿਸ ਦੇ ਕਰਕੇ ਤਾਂ ਕਰਨਾ ਪਿਆ ਕਿਉਂਕਿ ਉਦੋਂ ਪੰਜਾਬ ਦੇ ਅੱਤਵਾਦ ਦਾ ਦੌਰ ਸੀ, ਉਦੋਂ ਬੀਜੇਪੀ ਝੁਕੀ ਸੀ, ਪਰ ਅਕਾਲੀ ਦਲ ਨੇ ਸਾਥ ਨਹੀਂ ਦਿੱਤਾ। ਅਸੀਂ ਹੁਣ ਅਕਾਲੀ ਦਲ ਨਾਲ ਨਹੀਂ ਤੁਰਾਂਗੇ। ਤੇ ਦੋਸਤੋ, ਜਿਹੜੀ ਨਵੀਂ ਅਪਡੇਟ ਆ ਰਹੀ ਹੈ ਨਿਕਲ ਕੇ ਸਾਹਮਣੇ ਕਿ ਹੋ ਸਕਦਾ ਹੈ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਲੀਡਰ ਨੇ, ਉਹਨਾਂ ਦੇ ਵੀ ਅਪਡੇਟ ਆ ਸਕਦੀ ਹੈ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਥੋਪ ਦਿੱਤਾ ਜਾਵੇ। ਅੱਜ ਇਸ ਨੂੰ ਲੈ ਕੇ ਚੀਮਾ ਸਾਹਿਬ ਦੇ ਘਰ ਵਿੱਚ ਮੀਟਿੰਗ ਹੋਣ ਜਾ ਰਹੀ ਹੈ ਤੇ ਜੋ ਕਿ ਭੁੰਦੜ ਸਾਹਿਬ ਨੇ ਬੁਲਾਈ ਹੈ। ਹੁਣ ਦੋਸਤੋ, ਦੇਖਦੇ ਹਾਂ ਕਿ ਜੇਕਰ ਪ੍ਰੋਫੈਸਰ ਪ੍ਰੇਮ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾਂਦੇ ਨੇ ਤਾਂ ਫਿਰ ਸੁਖਬੀਰ ਬਾਦਲ ਜਿਹੜੇ ਆਪਣੇ ਨੂੰ ਪ੍ਰਧਾਨ ਕਹਿ ਰਹੇ ਨੇ, ਕੀ ਉਹ ਸਿਆਸਤ ਵਿੱਚ ਰਹਿਣਗੇ ਜਾਂ ਉਹ ਸਿਆਸਤ ਛੱਡਣਗੇ, ਕਿਉਂਕਿ ਇਸ ਸਮੇਂ ਉਹ ਇਕੱਲੇ ਰਹਿ ਗਏ ਨੇ ਪਾਰਟੀ ਛੱਡ ਕੇ। ਸੋ ਦੋਸਤੋ, ਹੁਣ ਦੇਖਾਂਗੇ ਕਿ ਅਕਾਲੀ ਭਾਜਪਾ ਜਿਹੜਾ ਗੱਠਜੋੜ ਹੈ, ਜੋ ਉੱਤੇ ਚਰਚਾਵਾਂ ਹੋ ਰਹੀਆਂ ਨੇ, ਇਹਦੇ ਵਿੱਚ ਕੌਣ ਪੁੱਲ ਬਣੇਗਾ ਜਾਂ ਨਹੀਂ, ਕੀ ਹੋਏਗਾ, ਕਿਉਂਕਿ ਸਾਲ ਦਾ ਸਮੇਂ ਰਹਿ ਗਿਆ ਚੋਣਾਂ ਲਈ। ਪਰ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਇਸ ਸਮੇਂ ਮੌਜੂਦਾ ਆਪ ਪਾਰਟੀ ਹੈ, ਉਸ ਨੂੰ ਇਸ ਦਾ ਫਾਇਦਾ ਮਿਲਦਾ ਜ਼ਰੂਰ ਦਿਖਾਈ ਦੇ ਰਿਹਾ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਹੋਰ ਕੋਈ ਲਾਈਵ ਦਾ ਵਿਸ਼ੇਸ਼ ਪ੍ਰੋਗਰਾਮ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ ਪੰਜਾਬੀ ਟੀਵੀ ਤੇ ਬਾਕੀ ਚਲਦੀਆਂ ਖਬਰਾਂ, ਤੇ ਮੈਨੂੰ ਫਿਲਹਾਲ ਦੇ ਲਈ ਦਿਓ ਇਜਾਜ਼ਤ।